ਦਿੱਲੀ ਦਾ। ਫਿਰ ਧਿਆਨ ਉੱਧਰ ਵੀ ਸੀਗਾ ਮੋਰਚੇ ਨੂੰ।
ਮੋਰਚਾ ਸ਼ੁਰੂ ਤੋਂ, ਕਿਉਂਕਿ ਪੰਥਕ ਮਸਲਿਆਂ ਤੇ ਤਾਂ ਖੜਦੇ ਰਹੇ ਹੋ, ਵੇਖੇ ਤੁਸੀਂ ਉਹ ਚੀਜ਼ ਦਾ ਨਾਲ ਰਹੇ।
ਉੱਥੇ ਬਈ ਦਿੱਲੀ ਮੋਰਚੇ ਦੇ ਕਿਸਾਨੀ ਸੰਘਰਸ਼ 'ਚ ਫਿਰ ਉੱਥੇ ਸਾਡਾ ਯੋਗਦਾਨ ਜਿੰਨਾ ਕੁ ਸੀਗਾ, ਚਲੋ ਪਰਮਾਤਮਾ ਤੇ ਬਾਈ ਦੀਪ ਦੀ ਇਹ ਬਦੌਲਤ ਸਾਰਾ ਕੁਝ ਸੀਗਾ, ਕਿਉਂਕਿ ਸ਼ੰਭੂ ਤੇ ਵੀ ਅਸੀਂ ਬਾਈ ਨੂੰ, ਬਾਈ ਦੀਪ ਨੂੰ ਮਿਲੇ।
ਦੀਪ ਕਾਫੀ ਕਰੀਬੀ ਰਹੇ ਹੋ ਤੁਸੀਂ Deep Sidhu.
ਹਾਂ, ਬਹੁਤ ਵਧੀਆ, ਚਲੋ ਪਿਆਰ ਰਿਹਾ ਬਾਈ ਨਾਲ। ਹੁਣ ਉਹਨਾਂ ਦਾ ਜਨਮ ਦਿਨ ਆ ਰਿਹਾ। ਤੇ ਬਾਈ ਅਸੀਂ ਉੱਥੇ ਸੰਘਰਸ਼ 'ਚ ਚਲੋ ਬਣਦਾ ਯੋਗਦਾਨ ਜਿੰਨਾ ਕੁ ਪਾਇਆ, ਉਹ ਜਿਹੜਾ ਕੰਮ ਸੀ ਮੇਰਾ ਬਾਈ ਸਿਰੇ ਨਹੀਂ ਮੁੱਕਿਆ।
ਅੱਛਾ।
ਅਸੀਂ ਕੀ ਕੀਤਾ, ਉਹ ਮੈਂ ਸਮਾਨ ਜਿਹੜਾ ਹੈਗਾ ਉਹ ਵੇਚਤਾ।
ਅੱਛਾ।
ਕੁਛ ਪੈਸੇ ਬਾਈ ਮੈਂ ਮਤਲਬ ਬੈਂਕ ਤੋਂ ਲੋਨ ਲਿਆ।
ਲੋਨ ਲਿਆ।
ਇੱਕ ਤੋਂ ਮੈਂ ਕ੍ਰੈਡਿਟ ਕਾਰਡ ਤੋਂ ਚੱਕਿਆ, ਇੱਕ ਤੋਂ ਮੈਂ ਮਤਲਬ ਬਿਜ਼ਨਸ ਲੋਨ ਲਿਆ।
ਹੂੰ ਹੂੰ
ਦੋ ਬੈਂਕਾਂ ਤੋਂ ਮੈਂ ਲੋਨ ਲੈ ਕੇ ਤੇ ਬਾਈ ਜਿਹੜੇ ਚਾਰ ਪੈਕ ਕੋਲੇ ਪਾ ਕੇ ਇਹ ਰੈਸਟੋਰੈਂਟ ਲੈਣ 2021 ਦੇ ਵਿੱਚ ਸ਼ੁਰੂ ਕੀਤੀ, ਜਦੋਂ ਆਪਣਾ ਦਿੱਲੀ ਵਾਲਾ ਮੋਰਚਾ ਬੰਦ ਹੁੰਦਾ, ਉਦੋਂ ਫਤਿਹ ਹੋ ਕੇ ਆਉਂਦੇ।
21 ਦੇ ਵਿੱਚ। ਹਾਂ,
2021 ਦਸੰਬਰ ਦੇ ਮਹੀਨੇ ਆਪਾਂ ਜਿਹੜਾ ਹੈਗਾ ਕਾਲਜ ਆਪਣਾ ਚਹਿਲ ਰੋਡ ਤੇ ਵਧੀਆ ਰੈਸਟੋਰੈਂਟ ਲੈਵਲ ਦਾ ਪ੍ਰੋਜੈਕਟ ਤਿਆਰ ਕੀਤਾ।
ਹਾਂ, ਉੱਥੇ ਪਹਿਲਾਂ ਉੱਧਰ ਸ਼ੁਰੂ, Deep Sidhu ਵੀ ਉੱਥੇ ਆਇਆ ਸੀ ਮੈਨੂੰ ਲੱਗਦਾ।
ਬਾਈ ਦੀਪ ਵੀ ਆਏ ਸੀ।
ਹਾਂ,
12 ਨੂੰ ਆਪਾਂ ਓਪਨਿੰਗ ਕੀਤੀ ਸੀ। 12 ਨੂੰ ਨਾ ਉਦੋਂ ਉਹ ਮੋਰਚਾ ਵਾਪਸ ਆ ਰਿਹਾ ਸੀ, ਬਾਈ ਉਹਨਾਂ ਨਾਲ ਸੀ। ਤੇ ਬਾਈ 12 ਨੂੰ ਨਹੀਂ ਆਏ, ਫਿਰ ਬਾਈ 16 ਨੂੰ ਆਏ ਸੀ।
ਆਮ ਤਾਂ ਸਾਰੇ ਬੇਸ ਪੀਜ਼ੇ ਦੀ ਆਪਾਂ ਇੱਥੇ ਗੱਲ ਨੂੰ ਬਾਅਦ ਚ ਸਮੇਟਾਂਗੇ। ਸਾਰੇ ਪੀਜ਼ੇ ਰੈਡੀਮੇਡ ਲੈਂਦੇ ਆ, ਤੇ ਮੈਨੂੰ ਇੱਕ ਇਹਦੇ ਚੋਂ ਪਤਾ ਲੱਗਾ ਸੀ ਵੀ ਤੁਸੀਂ Deep Sidhu ਦੇ ਕਹਿਣ ਤੇ ਕੋਈ ਖਾਸ ਪੀਜ਼ਾ ਰਿਕਮੈਂਡ।
ਉਹਨਾਂ ਜਦੋਂ ਬਾਈ ਆਪਣੇ ਕੋਲੇ ਆਏ ਸੀਗੇ ਬਾਈ ਦੀਪ ਹੋਣੀ, ਤੇ ਉਦੋਂ ਉਹਨਾਂ ਨੇ ਕਿਹਾ ਸੀ, ਕਹਿੰਦੇ ਯਾਰ ਵੀ ਪੀਜ਼ਾ ਉਹਨਾਂ ਨੇ ਬਾਈਟ ਵੀ ਕੀਤਾ, ਚੈੱਕ ਵੀ ਕੀਤਾ, ਕਹਿੰਦੇ ਵਧੀਆ। ਉਹ ਵੀਡੀਓ ਵੀ ਪਈ ਆ, ਤੁਹਾਨੂੰ ਮੈਂ ਵੇਖ ਕੇ ਭੇਜੂੰਗਾ। ਤੇ ਬਾਈ ਕਹਿੰਦੇ ਵੀ ਤੁਸੀਂ ਨਾਲ ਨਾਲ ਨਾ, ਕਹਿੰਦਾ ਵੀ ਹੁਣ ਲੋਕ ਮੈਦੇ ਤੋਂ ਪਰਹੇਜ਼ ਕਰਦੇ ਆ, ਤੁਸੀਂ ਆਟੇ ਵਾਲਾ ਵੀ ਜ਼ਰੂਰ ਸ਼ੁਰੂ ਕਰੋ। ਉੱਥੋਂ ਬਾਈ ਨੇ ਜਦੋਂ ਇਹ ਗੱਲ ਆਖੀ, ਚਲੋ ਟਾਈਮ ਤਾਂ ਲੱਗਾ। ਤੇ ਜਦੋਂ ਬਾਈ ਆਪਣੇ 21 ਚ ਆਇਆ ਤੇ ਮੈਂ 2022 ਦੇ ਵਿੱਚ ਅਸੀਂ ਇੱਥੇ ਸਟਾਰਟ ਕੀਤਾ ਸੈਟਅਪ, ਉਹ ਸ਼ੁਰੂ ਕੀਤਾ ਫਿਰ ਆਟਾ। ਬਾਈ ਕਹਿੰਦਾ ਵੀ ਆਟਾ ਨੂੰ ਲੋਕ ਜਿਹੜੇ ਵੱਧ ਪ੍ਰੈਫਰੈਂਸ ਦਿੰਦੇ, ਪਰ ਸਾਡੇ ਲੋਕਾਂ ਦੀ ਜ਼ਹਿਨੀਅਤ ਹਜੇ ਵੀ ਆਟੇ ਤੇ ਨਹੀਂ ਖੜਦੀ।
ਨਹੀਂ ਖੜਦੀ, ਉਹ ਮੈਦਾ ਖਾ।
ਅਸੀਂ ਸਮਝਾਉਣੇ ਆ, ਕਹਿੰਦੇ ਨਹੀਂ ਯਾਰ ਸਾਨੂੰ ਮੈਦਾ ਠੀਕ ਹੈ।
ਹਾਂ।
ਅਸੀਂ ਫਿਰ ਵੀ ਕੀ ਕਰਦੇ ਪਏ ਆ ਹੁਣ, ਨਾ ਅਗਲੇ ਦੀ ਮਰਜ਼ੀ ਤੇ ਨਾ ਆਪਦੀ ਮਰਜ਼ੀ, ਅਸੀਂ ਕਰਦੇ ਮਿਕਸ ਕਰੀ ਜਾਂਦੇ ਹਾਂ।
ਮੈਕਸ ਕਰੋ।
ਜੋ ਰੂਟੀਨ ਖਵਾਉਣਾ ਨਾ ਅਸੀਂ, ਕਿਸੇ ਨੇ ਆ ਕੇ ਆਮ ਪੀਜ਼ਾ ਮੰਗ ਲਿਆ ਜਾਂ ਲਾ ਲਓ, ਅਸੀਂ ਮਿਕਸ ਆਟਾ ਤੇ ਮੈਦਾ ਮਿਕਸ ਖਵਾਉਣਾ, ਅਸੀਂ ਨਾ ਮੈਦਾ ਸਾਨੂੰ ਇਹ ਆ ਵੀ ਜੋ ਕੁਛ ਅਸੀਂ ਖਾਈਏ ਰੂਟੀਨ ਚ ਵੀ ਕਿੰਨੇ ਜਣੇ ਤੁਹਾਨੂੰ ਦਿਖਾਇਆ, ਸਾਰੇ ਅਸੀਂ ਜਿੰਨੇ ਡੇਲੀ ਅਸੀਂ ਖਾਂਦੇ ਹਾਂ, ਸਾਰੇ ਉਵੇਂ ਹੀ ਪਏ ਆ ਜਿਵੇਂ ਪਹਿਲਾਂ ਹੁੰਦੇ।
ਹਾਂ ਹਾਂ, ਨਹੀਂ, ਸਿਹਤ ਦਾ ਧਿਆਨ ਰੱਖਿਆ ਲੋਕਾਂ ਦਾ। ਚਲੋ।
ਮੈਨੂੰ ਢਿੱਡ ਨਿਕਲ ਆਏ ਜੀ, ਮੋਟੇ ਹੋਏ ਜੀ, ਫੂਡ ਤੋਂ ਜਦੋਂ ਅਸੀਂ ਬਾਈ ਹਰ ਇੱਕ ਚੀਜ਼ ਬ੍ਰਾਂਡਡ ਵਰਤਦੇ ਹਾਂ।
ਹਾਂ ਹਾਂ। ਹੂੰ
ਡੈਲਮੋਂਟੇ ਦੀਆਂ ਸੌਸਿਸ ਵਰਤਦੇ ਹਾਂ, ਬੀਬਾ ਦੀਆਂ ਸੌਸਿਸ ਵਰਤਦੇ ਹਾਂ, ਕੈਚਅਪ ਵੀ ਆਪਣਾ ਜਿਹੜਾ ਆਹ ਤੇ ਜਿਹੜੀ ਚਟਨੀ ਵੀ ਖੱਟੀ ਜਿਹੀ ਵਾਲੀ ਹੁੰਦੀ ਹੈ, ਇਹ ਦੋਵੇਂ ਚਟਨੀਆਂ ਆਪਣੀਆਂ ਜਿਹੜੀਆਂ ਹੈ ਡੈਲਮੋਂਟੇ ਦੇ ਬ੍ਰਾਂਡ।
ਹੂੰ ਹੂੰ
ਆਪਾਂ ਲੋਕਲ ਕੁਛ ਨਹੀਂ ਵਰਤਦੇ ਵੀ ਜਿਹਦੇ ਨਾਲ ਹੁਣ ਮਾਇਓ ਦਾ ਇੱਕ ਮਿਹਨਤ ਜਿਹੜੀ ਆ ਬਰਗਰ 'ਚ ਪੈਂਦੀ ਹੈ।
ਹੂੰ
ਹੁਣ ਗੱਲ ਇਹ ਆ ਵੀ ਆਪਾਂ ਇਹਨੂੰ ਲੁਕੋਈਏ ਤਾਂ ਵੀ ਜੇ ਆਪਣੇ ਮਨ 'ਚ ਪਾਪ ਹੋਵੇ।
ਹੂੰ
ਇੱਕ ਨਾ ਬਰਗਰ ਦਾ ਟੈਸਟ, ਮਿਹਨਤ ਦਾ ਟੈਸਟ ਕੀਤਾ ਸੀ ਕਿਸੇ ਬੰਦੇ ਨੇ, YouTube ਤੇ ਵੀਡੀਓ ਪਾਈ, ਉਹ ਮਿਹਨਤ ਨਾਲ ਤਵੀ ਤੇ ਪਾਉਂਦਾ, ਦੇਖੋ ਵੀ ਤਵੀ ਤੇ ਹੀਟ ਕਿੰਨੀ ਹੁੰਦੀ ਹੈ। ਉਹ ਕਹਿੰਦਾ ਵੀ ਤਵੀ ਤੇ ਹੀਟ ਦੇ ਵਿੱਚ ਮਿਹਨਤ ਸੜਦੀ ਨਹੀਂ, ਖਤਮ ਨਹੀਂ ਹੁੰਦੀ। ਕਹਿੰਦਾ ਨਾ ਖਾਓ, ਮਾੜੀ ਹੁੰਦੀ ਹੈ। ਮੈਂ ਵੀ ਇਹ ਗੱਲ ਮੰਨਦਾ ਵੀ ਜਿਹੜੀ ਤਵੀ ਤੇ ਇੱਕ ਮੱਚ ਰਹੀ ਅੱਗ 'ਚ ਨਹੀਂ ਖਤਮ ਹੋਈ, ਆਪਣੇ ਤਾਂ ਟੈਂਪਰੇਚਰ ਹੀ 100 ਆ।
ਹੂੰ ਹੂੰ ਸਹੀ ਹੈ।
ਹਨਾ, ਇੱਥੇ ਕਿਵੇਂ ਮੱਚੂਗੀ ਅੰਦਰ? ਮੈਂ ਵੀ ਇਹ ਗੱਲ ਨੂੰ ਮਤਲਬ ਗੌਰ ਕੀਤਾ। ਹੁਣ ਜਿਹੜੀ ਮਿਹਨਤ ਮੈਂ ਕਰਦਾ ਬਾਈ, ਜਿਵੇਂ ਉਹ ਮਿਹਨਤ ਤੇ ਇੱਕ ਇੱਥੇ ਹੀ ਬੰਦਾ ਖੜਦਾ, ਉਹਦੇ ਤੋਂ ਮਿਹਨਤ ਜਿਹੜੀ ਉਹ ਜਿਹੜੀ ਸੜਦੀ ਨਹੀਂ, ਉਹ ਦੋਵੇਂ ਮਿਹਨਤਾਂ ਇੱਕ ਆਪਣੀ ਪਾ ਕੇ ਤੇ ਉਸ ਇੱਕੋ ਥਾਂ ਤਵੀ ਤੇ ਚੈੱਕ ਕੀਤੀ।
ਚੈੱਕ ਕੀਤੀ ਤੇ ਤੁਹਾਡੇ ਕੋਲ ਜਿਹੜੀ ਮਿਹਨਤ ਸੜਦੀ ਉਹ?
ਬਾਈ ਜੀ, ਜਿਹੜੀ ਆਪਣੀ ਮਿਹਨਤ ਸੀ ਨਾ, ਉਹ ਤੇਲ ਬਣ ਗਿਆ ਹੁੰਦਾ, ਮਤਲਬ ਘਿਓ ਜਿਹਾ, ਤੇ ਖਤਮ ਹੋ ਗਈ। ਜਿਹੜੀ ਉਹ ਮਿਹਨਤ ਸੀਗੀ ਉਹ ਖਤਮ ਨਹੀਂ ਹੋਈ। ਹੁਣ ਫਰਕ ਪਤਾ ਕੀ ਆ? ਇੱਕ ਆਉਂਦੀ ਆ 60 ਰੁਪਏ ਦੀ, ਜਿਹੜੀ ਇਹ ਵਰਤਦੇ ਲੋਕ।
ਆਮ ਵਰਤੇ ਸਾਰੇ ਇਹੀ ਵਰਤਦੇ ਆ।
ਇਹ ਇਹ ਵਰਤਦੇ ਆ।
ਸਾਡੇ ਲੋਕਾਂ ਨੇ ਚਿੱਟੀ ਜੀ ਪਾ ਦੇ, ਚਿੱਟੀ ਜੀ ਵੱਧ ਪਾ ਦੇ।
ਜਿਹੜੀ ਹਾਂ ਹਾਂ, ਤੇ ਐ ਵੇਖਦੇ ਵੀ ਜਿਵੇਂ ਨਾ ਅਮੂਲ ਦੀ ਫਰੈਸ਼ ਕਰੀਮ ਹੁੰਦੀ ਹੈ। ਅੱਛਾ, ਜਿਹੜੀ ਆਪਾਂ ਵਰਤਦੇ ਆ ਬਾਈ ਜੀ, ਉਹ 165 ਰੁਪਏ ਦੀ ਹੈ ਕਿਲੋ। ਕਿੱਥੇ ਇੱਕ ਕੱਲੀ 60 ਦੀ, ਕਿੱਥੇ 165 ਰੁਪਏ ਦੀ।
60 ਦੀ,
ਜ਼ਮੀਨ ਅਸਮਾਨ ਦਾ ਫਰਕ ਆ ਬਾਈ।
ਹਾਂ, ਨਹੀਂ ਉਹ ਚੀਜ਼ ਦਾ ਫਰਕ ਤਾਂ ਪੁੰਨੇ ਦੀ ਵੀ ਗੱਲ ਪੈਣੇ ਪੈਣਾ।
ਤਿੱਗਣਾ ਰੇਟ ਬਣਦਾ, 180 ਦੇ ਪਿੱਛੇ 15 ਹੀ ਰਹਿ ਗਏ, ਤਿੱਗਣਾ ਰੇਟ ਬਣਦਾ।